Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਆ ਅੱਜ 1 ਤੇ ਨਵੇਂ ਸਾਲ ਦੀਆਂ ਤੁਹਾਨੂੰ ਮੇਰੇ ਵੱਲੋਂ ਮੁਬਾਰਕਾਂ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਹੇ ਜੀ, ਅੱਜ ਦੇ ਜੀ ਹੋਲਸੇਲ ਦੇ ਰੇਟ ਜੀ, ਨਵੇਂ ਸਾਲ ਦੇ ਰੇਟ ਦੱਸਦੇ ਵੀ ਅੱਜ ਦੇ ਕੀ ਭਾਅ ਰਹੇ ਜੀ, ਅੱਜ ਦੇ ਜੀ ਨਵੇਂ ਸਾਲ ਦੇ ਰੇਟ ਜੀ ਸਬਜ਼ੀਆਂ ਦੇ। ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਇੱਕ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ ਦੋਸਤੋ, ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਪਾਂ ਨਵੇਂ ਸਾਲ ਦੇ ਰੇਟ ਦੱਸਣੇ ਆ ਵੀ ਕੀ ਭਾਅ ਚੱਲ ਰਹੇ ਨੇ ਜੀ ਅੱਜ ਦੇ ਜੀ ਹਰੇ ਮਟਰਾਂ ਦੇ ਤੇ ਫਲਾਂ ਤੇ ਸਬਜ਼ੀਆਂ ਦੇ ਸਾਰਿਆਂ ਦੇ ਰੇਟ ਦੱਸਾਂਗੇ ਵੀ ਕੀ ਭਾਅ ਰਹੇ ਜੀ ਅੱਜ ਦੇ ਜੀ। ਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਜਿਹੜੀ ਵਧੀਆ ਗਾਜਰ ਆ, ਟੌਪ ਦੀ ਗਾਜਰ ਆ, ਘੱਟੋ ਘੱਟ 25 ਕਿਲੋ ਗਾਜਰ ਲੈਣੀ ਪੈਂਦੀ ਹੈ ਤੇ ਰੇਟ ਹੈਗਾ ਜੀ ਇਹਦਾ ਜੀ 250 ਰੁਪਏ ਦਾ ਭਾਅ ਜੀ ਬੰਦ ਲਫਾਫੇ ਦਾ ਜੀ। ਘੱਟੋ ਘੱਟ 25 ਕਿਲੋ ਲੈਣੀ ਪੈਣੀ ਹੈ ਜੀ। ਆਪਾਂ ਬਾਈ ਕਾਲੇ ਨਾਲ ਗੱਲਬਾਤ ਕਰਦੇ ਆਂ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਤੇ ਗਾਜਰਾਂ ਬਾਰੇ ਵੀ ਗੱਲਬਾਤ ਕਰਾਉਂਦੇ ਆਂ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਨਵੇਂ ਸਾਲ ਦੀਆਂ ਸਬਜ਼ੀਆਂ ਦੇ ਰੇਟ ਦੱਸਾਂਗੇ ਵੀ ਕੀ ਭਾਅ ਰਹਿ ਗਏ ਜੀ। ਹੋਰ ਬਾਈ ਜੀ, ਕਾਲੇ ਜੀ, ਕੀ ਹਾਲ ਨੇ ਬਾਈ?
ਬਹੁਤ ਵਧੀਆ ਵੀਰ ਜੀ।
ਹੋਰ ਕਿਵੇਂ ਬਾਈ?
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਵੀ ਮੁਬਾਰਕਾਂ ਜੀ, ਮੁਬਾਰਕਾਂ।
ਨਵੇਂ ਸਾਲ ਦੀਆਂ ਮੁਬਾਰਕਾਂ ਵੀਰ ਜੀ। ਤੇ ਨਵੇਂ ਸਾਲ ਦੇ ਰੇਟ ਦੱਸੋ ਜੀ ਬਾਈ ਨੂੰ ਆਪਣੇ ਵੀ ਕੀ ਰੇਟ ਰਹੇ ਅੱਜ ਜੀ।
ਰੇਟ ਆ ਜਾਓ ਜੀ, ਗੋਭੀ ਦੀ ਆ ਜਾਓ।
ਗੋਭੀ ਦਾ ਕੀ ਰੇਟ ਰਹਿ ਗਿਆ ਬਾਈ ਜੀ?
ਗੋਭੀ ਵਿਕੇ 100 ਰੁਪਏ ਲਫਾਫਾ।
ਹਾਂਜੀ ਦੋਸਤੋ, ਬੰਦ ਲਫਾਫਾ ਲੈਣਾ ਪਊਗਾ ਜੀ। ਰੇਟ ਹੈਗਾ ਜੀ 100 ਰੁਪਏ ਜੀ ਬੰਦ ਲਫਾਫੇ ਦਾ ਜੀ।
25 ਕਿਲੋ ਦਾ ਲਫਾਫਾ।
25 ਕਿਲੋ ਦਾ ਲਫਾਫਾ ਹੋਊਗਾ ਜੀ ਗੋਭੀ ਦਾ ਜੀ ਇਹ।
ਹਾਂ, 100।
ਖੀਰੇ ਦਾ ਕੀ ਰੇਟ ਰਹਿ ਗਿਆ ਜੀ?
ਚੈਨ ਵਾਲਾ ਖੀਰਾ 20 ਰੁਪਏ ਕਿਲੋ ਜੀ।
ਹਾਂਜੀ, 20 ਰੁਪਏ ਕਿਲੋ ਦਾ ਰੇਟ ਹੈ ਜੀ ਖੀਰੇ ਦਾ ਜੀ। ਤੇ ਵੇਟ ਕਿੰਨਾ ਕੁ ਹੁੰਦਾ ਜੀ ਇਹਦੇ ਵਿੱਚ?
ਇਹਦਾ 15 ਕਿਲੋ ਜੀ।
15 ਕਿਲੋ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। 20 ਰੁਪਏ ਕਿਲੋ ਦਾ ਭਾਅ ਜੀ ਖੀਰੇ ਦਾ ਜੀ। ਤੇ ਪੱਤਾ ਗੋਭੀ ਦਾ ਕੀ ਰੇਟ ਹੈ ਜੀ?
ਪੱਤਾ ਗੋਭੀ 5 ਰੁਪਏ ਕਿਲੋ ਜੀ।
ਹਾਂਜੀ ਦੋਸਤੋ, 5 ਰੁਪਏ ਕਿਲੋ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਇਹ ਵੀ ਘੱਟੋ ਘੱਟ 25 ਕਿਲੋ ਜਾਂ 30 ਕਿਲੋ ਲੈਣੀ ਪੈਂਦੀ ਹੈ ਜੀ ਇਕੱਠੀ। ਗਾਜਰ ਦਾ ਕੀ ਰੇਟ ਰਹਿ ਗਿਆ ਬਾਈ ਜੀ ਆਪਣਾ ਜੀ?
ਗਾਜਰ 8 ਰੁਪਏ ਕਿਲੋ ਜੀ।
ਹਾਂਜੀ ਦੋਸਤੋ, 8 ਰੁਪਏ ਕਿਲੋ ਦਾ ਭਾਅ ਜੀ ਗਾਜਰ ਦਾ ਜੀ ਇਹ।
200 ਰੁਪਏ ਦਾ ਲਫਾਫਾ 25 ਕਿਲੋ ਦਾ।
ਹਾਂਜੀ, 200 ਰੁਪਏ ਦਾ ਲਫਾਫਾ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। 25 ਕਿਲੋ ਦੀ ਭਰਤੀ ਹੁੰਦੀ ਹੈ ਜੀ। ਬਾਈ ਕਾਲੇ ਕੋਲੇ ਤੁਸੀਂ ਲੈ ਸਕਦੇ ਹੋ ਜੀ। ਜੇ ਕਿਸੇ ਨੇ ਵੇਚਣੀ ਆ ਜਾਂ ਖਰੀਦਣੀ ਆ ਤਾਂ ਬਾਈ ਕਾਲੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਈ ਦਾ। ਹਾਂਜੀ, ਪੇਠੇ ਦਾ ਕੀ ਰੇਟ ਚੱਲੀ ਜਾਂਦਾ ਬਾਈ ਜੀ ਆਪਣੇ ਦਾ?
ਪੇਠਾ 15 ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਪੇਠੇ ਦਾ ਰੇਟ ਹੈਗਾ ਜੀ 15 ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ ਇਹ। ਇਹ ਵੀ ਬੰਦ ਲਫਾਫੇ ਲੈਣੇ ਪੈਣਗੇ, ਬਾਈ ਕਾਲੇ ਕੋਲੋਂ ਮਿਲ ਜਾਣਗੇ ਜੀ ਪੇਠੇ ਇਹ।
ਲੋਕਲ ਮਟਰ।
ਦੋਸਤੋ, ਬਾਈ ਕਾਲੇ ਕੋਲੇ ਤੁਹਾਨੂੰ ਆਪਾਂ ਲੋਕਲ ਮਟਰ ਵੀ ਦਿਖਾਉਣਾ।
ਲੋਕਲ ਮਟਰ 35 ਰੁਪਏ ਕਿਲੋ ਜੀ।
35 ਰੁਪਏ ਕਿਲੋ ਦਾ ਭਾਅ ਜੀ ਲੋਕਲ ਵਧੀਆ ਟੌਪ ਦਾ ਮਟਰ ਹੈ ਜੀ ਇਹ, ਬਾਈ ਕਾਲੇ ਕੋਲੋਂ ਮਿਲ ਜੂਗਾ ਜੀ।
ਬੰਦ ਪੱਲੀਆਂ ਦਾ ਰੇਟ।
ਪੂਰਾ ਵਧੀਆ ਲੰਮੀ ਲੰਮੀ ਫਲੀ ਵਾਲਾ ਮਟਰ ਹੈ ਜੀ ਇਹ।
ਤੋਹਫਾ ਜੀ, ਤੋਹਫਾ।
ਤੋਹਫਾ ਜੀ ਪੂਰਾ ਵਧੀਆ ਇਹ।
35 ਰੁਪਏ ਕਿਲੋ।
35 ਰੁਪਏ ਕਿਲੋ ਆ। ਘੱਟੋ ਘੱਟ ਕਿੰਨਾ ਲੈਣਾ ਪੈਂਦਾ ਬਾਈ ਇਹ ਆਪਾਂ?
ਬਸ 20 ਕਿਲੋ ਘੱਟੋ ਘੱਟ।
ਹਾਂ, 15 ਜਾਂ 20 ਮਿਲ ਜੂਗਾ ਜੀ।
15, 20 ਕਿਲੋ।
ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ 15 ਤੋਂ ਲੈ ਕੇ 20 ਕਿਲੋ।
ਤੋਹਫਾ ਹੀ ਹੈ ਜੀ, ਤੋਹਫੇ।
ਤੋਹਫਾ ਜੀ ਪੂਰਾ।
ਲਸਣ ਪਿਆ ਜੀ, ਲਸਣ ਵੀ ਪਾ ਦੇ। ਪਿਆ ਜੀ, ਬਹੁਤ ਸੋਹਣਾ।
ਕੀ ਰੇਟ ਚੱਲੀ ਜਾਂਦਾ ਬਾਈ ਇਹਦਾ?
ਲਸਣ 100 ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਕਿਲੋ ਆ, ਬੰਦ ਗੱਟਾ ਮਿਲੂ ਬਾਈ ਕਾਲੇ ਕੋਲੋਂ।
ਬੰਦ ਗੱਟੇ ਦਾ।
ਠੀਕ ਹੈ, ਬਾਈ ਹੈਰੀ ਦੇ ਨਾਲ ਹੀ ਆ ਕਾਲਾ। ਜੇ ਕਿਸੇ ਨੇ ਵੀ ਲੈਣਾ ਜੀ, ਤੁਸੀਂ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਈ ਕਾਲੇ ਦਾ। ਹਾਂਜੀ, ਚੱਪਣ ਕੱਦੂ ਦਾ ਰੇਟ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ, ਸੋਲੂਏ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਏ ਦਾ ਜੀ। ਇਹ ਘੱਟੋ ਘੱਟ ਪੰਡ ਲੈਣੀ ਪੈਂਦੀ ਆ, 15 ਕਿਲੋ ਜਾਂ 20 ਕਿਲੋ ਲੈਣਾ ਪੈਂਦਾ ਜੀ ਸੋਲੂਆ। ਤੇ ਰੇਟ ਹੈਗਾ ਜੀ 20 ਰੁਪਏ ਕਿਲੋ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਏ ਦਾ ਜੀ। ਹੋਰ ਬਾਪੂ ਜੀ, ਠੀਕ ਹੋ ਜੀ? ਹੋਰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ। ਹੋਰ ਜੀ, ਭੜਥਲੀ ਬੈਂਗਣੀ ਕੀ ਰੇਟ ਚੱਲੀ ਜਾਂਦੀ ਜੀ ਆਪਣੀ? ਹਾਂਜੀ ਦੋਸਤੋ, 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਪਨਸੇਰੀ ਦਾ ਜੀ, ਭੜਥਲੀ ਬੈਂਗਣੀ ਦਾ ਜੀ। ਹੋਰ ਬਾਈ ਸਤਨਾਮ, ਕਿਵੇਂ ਆ?
ਠੀਕ ਹੈ ਬਾਈ ਜੀ, ਠੀਕ ਹੈ, ਵਧੀਆ ਬਾਈ।
ਨਵੇਂ ਸਾਲ ਦੀਆਂ ਮੁਬਾਰਕਾਂ ਬਾਈ।
ਬਾਈ, ਮੇਰੇ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਬਾਈ।
ਤੇ ਸੂੰਗਰਿਆਂ ਦਾ ਕੀ ਰੇਟ ਰਹਿ ਗਿਆ ਬਾਈ?
ਬਸ ਉਹੀ ਰੇਟ ਆ ਬਾਈ ਯਾਰ, 10 ਰੁਪਏ ਗੁੱਟੀ, 120 ਦਰਜਨ।
ਦੋਸਤੋ, 10 ਰੁਪਏ ਗੁੱਟੀ ਦਾ ਭਾਅ ਜੀ, ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਜੇ, 120 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ। ਹਾਂਜੀ, ਧਨੀਏ ਦਾ ਰੇਟ ਹੈਗਾ ਜੀ ਕਿਲੋ ਦਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ ਕਿਲੋ ਦਾ ਜੀ। ਘੱਟੋ ਘੱਟ ਪਨਸੇਰੀ ਜਾਂ 10 ਕਿਲੋ ਧਨੀਆ ਲੈਣਾ ਪੈਂਦਾ ਜੀ। ਹਾਂਜੀ ਦੋਸਤੋ, ਮੇਥੀ ਹੈ ਜਿਹੜੀ, ਇਹ ਗੋਲ ਪੱਤੇ ਵਾਲੀ ਮੇਥੀ ਹੁੰਦੀ ਹੈ ਤੇ ਇਹਦਾ ਰੇਟ ਹੈਗਾ ਜੀ 80 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਇਹ ਗੋਲ ਪੱਤੇ ਵਾਲੀ ਹੁੰਦੀ ਹੈ ਜੀ ਮੇਥੀ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ, ਮੇਥਿਆਂ ਦਾ ਭਾਅ ਰਿਹਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ ਜੀ। ਇਹ ਵੀ ਘੱਟੋ ਘੱਟ 12 ਗੁੱਟੀਆਂ ਲੈਣੀਆਂ ਪੈਂਦੀਆਂ ਨੇ ਜੀ। ਹਾਂਜੀ, ਪਾਲਕ ਦਾ ਰੇਟ ਹੈਗਾ ਜੀ ਦਰਜਨ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਤੇ ਸਰੋਂ ਦੇ ਸਾਗ ਦੀ ਗੱਲਬਾਤ ਕਰੀਏ ਤਾਂ ਸਰੋਂ ਦਾ ਸਾਗ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ, ਹਾਲੋਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਰੁਪਏ ਦਰਜਨ ਦਾ ਭਾਅ ਜੀ ਹਾਲੋਂ ਦਾ ਜੀ। ਤੇ ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ 100 ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਜੀ ਦੋਸਤੋ, ਮੂਲੀ ਦਾ ਰੇਟ ਹੈਗਾ, ਜਿਹੜੀ ਸਾਫ਼ ਮੂਲੀ ਆ, ਸਾਫ਼ ਮੂਲੀ ਦਾ ਰੇਟ ਹੈਗਾ ਜੀ ਘੱਟੋ ਘੱਟ 15 ਕਿਲੋ ਜਾਂ 20 ਕਿਲੋ ਮੂਲੀ ਲੈਣੀ ਪੈਂਦੀ ਹੈ ਤੇ ਰੇਟ ਰਿਹਾ ਜੀ ਇਹਦਾ ਜੀ 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ।
ਚੁਕੰਦਰ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਜਿਹੜੀ ਵਧੀਆ ਚੁਕੰਦਰ ਹੈ ਜੀ, ਘੱਟੋ ਘੱਟ 3 ਕਿਲੋ ਜਾਂ 4 ਕਿਲੋ ਲੈਣੀ ਪੈਂਦੀ ਹੈ ਜੀ ਇਕੱਠੀ। ਹਾਂਜੀ ਦੋਸਤੋ, ਜਿਹੜੇ ਲੋਕਲ ਸੂੰਗਰੇ ਆ ਰਹੇ ਨੇ ਜੀ, ਉਹਦਾ ਰੇਟ ਹੈਗਾ ਜੀ 30, 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਹੈਗਾ ਜੀ, ਜਿਹੜੀ ਬਰੋਕਲੀ ਲੋਕਲ ਆ ਰਹੀ ਹੈ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਬਰੋਕਲੀ ਦਾ। ਹਾਂਜੀ ਦੋਸਤੋ, ਜਿਹੜੀ ਵਧੀਆ ਫਰੈਸ਼ ਗੋਭੀ ਹੈ ਜੀ, ਪੂਰੀ ਵਧੀਆ ਟੌਪ ਦੀ ਗੋਭੀ ਹੈ, ਬਾਈ ਗੋਲੀ ਕੋਲੋਂ ਮਿਲ ਜੂ ਜੀ ਇਹ। ਤੇ ਰੇਟ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ, ਫੁੱਲ ਦਾ ਜੀ ਇਹ। ਤੇ ਬੰਦ ਲਿਫਾਫੇ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣੀ ਹੈ। ਪੂਰੀ ਵਧੀਆ ਟੌਪ ਦੀ ਗੋਭੀ ਆ, ਬਾਈ ਗੋਲੀ ਕੋਲੇ 15 ਨੰਬਰ ਦੁਕਾਨ ਤੇ ਮਿਲ ਜੂ ਜੀ ਇਹ। ਹਾਂਜੀ ਦੋਸਤੋ, ਸਾਗ ਮੂਲਾਂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਸਾਗ ਮੂਲਾਂ ਦਾ ਜੀ, ਕਿਲੋ ਦਾ ਜੀ। ਇਹ ਘੱਟੋ ਘੱਟ ਗ੍ਰੇਡ ਲੈਣਾ ਪੈਂਦਾ ਜੀ, ਕਿਸੇ ਨੇ ਵੀ ਲੈਣਾ ਜੀ ਬੰਦ ਗ੍ਰੇਡ। ਹਾਂਜੀ ਦੋਸਤੋ, ਜਿਹੜਾ ਔਲਾ ਥੋੜਾ ਜਿਹਾ ਦਾਗੀ ਹੁੰਦਾ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ। ਜਿਹੜਾ ਵਧੀਆ ਔਲਾ ਜੀ, ਉਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ, ਕਿਲੋ ਦਾ ਜੀ। ਇਹ ਬੰਦ ਡੱਬਿਆਂ ਦੀ ਪੈਕਿੰਗ ਆਉਂਦੀ ਹੈ ਜੀ ਔਲਿਆਂ ਦੀ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ, ਜਿਹੜੀ ਲੰਮੇ ਵਾਲੀ ਚਾਰੀ ਮਿਰਚ ਆ ਬਰੀਕ ਵਾਲੀ, ਉਹਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਘੱਟੋ ਘੱਟ ਬੋਰੀ ਲੈਣੀ ਪੈਂਦੀ ਹੈ ਜੀ ਇਹ ਵੀ। ਹਾਂਜੀ ਦੋਸਤੋ, ਪਾਪੜੀ ਮਿਰਚ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਜਿਹੜੀ ਲਾਲ ਵਾਲੀ ਪਾਪੜੀ ਮਿਰਚ ਹੈ ਜੀ, ਇਹਦਾ ਰੇਟ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ, ਲਾਲ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਕਾਨਪੁਰ ਵਾਲੀ ਜਿਹੜੀ ਹਰੀ ਮਿਰਚ ਆ ਰਹੀ ਹੈ ਜੀ, ਮੋਟੀ ਵਾਲੀ, ਇਹਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਬੋਰੀ ਦਾ ਜੀ ਇਹਦਾ ਰੇਟ ਆ। ਇਹ ਕਾਨਪੁਰ ਵਾਲੀ ਮਿਰਚ ਹੈ ਜੀ, ਦੋ ਤਰ੍ਹਾਂ ਦੀਆਂ ਮਿਰਚਾਂ ਆਉਂਦੀਆਂ ਨੇ ਜੀ ਇਹ। ਹਾਂਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ 65 ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ, 65 ਰੁਪਏ ਕਿਲੋ ਦਾ ਭਾਅ ਰਿਹਾ ਜੀ ਅਦਰਕ ਦਾ ਜੀ। ਹਾਂਜੀ, ਸ਼ਿਮਲਾ ਮਿਰਚ ਦਾ ਰੇਟ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਵੀ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਸ਼ੱਕਰਕੰਦੀ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ, ਨਿੰਬੂ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਨਿੰਬੂ ਦਾ ਜੀ, ਲੋਕਲ ਦਾ ਜੀ। ਜਿਹੜਾ ਬਾਹਰਲਾ ਨਿੰਬੂ ਹੈ ਜੀ, ਉਹਦਾ ਰੇਟ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ, ਕੱਚੀ ਹਲਦੀ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਚੀ ਹਲਦੀ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਕੱਚੀ ਹਲਦੀ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਰਿਹਾ ਜੀ ਫਰੂਟ ਦਾ ਜੀ ਅੱਜ ਦਾ ਜੀ, ਨਵੇਂ ਸਾਲ ਦੇ ਫਰੂਟਾਂ ਦਾ ਰੇਟ ਕੀ ਭਾਅ ਰਿਹਾ ਜੀ ਅੱਜ ਦਾ ਜੀ ਮੰਡੀ ਦਾ ਬਰਨਾਲੇ ਦਾ ਜੀ। ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਹਾਂਜੀ ਦੋਸਤੋ, ਜਿਹੜਾ ਵਧੀਆ ਟੌਪ ਦਾ ਕੇਨੂ ਆ ਜੀ, ਰੇਟ ਹੈਗਾ ਜੀ ਇਹਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬਾਈ ਕੁਲਵੰਤ ਕੋਲੋਂ ਮਿਲ ਜੂ ਜੀ ਮੰਡੀ ਦੇ ਵਿੱਚ। ਤੇ ਬੰਦ ਕ੍ਰੇਟ ਲੈਣਾ ਪਊ ਜੀ, ਘੱਟੋ ਘੱਟ ਬੰਦ ਕ੍ਰੇਟ। ਤੇ ਵੇਟ ਹੁੰਦਾ ਜੀ ਇਹਦੇ ਵਿੱਚ 22-23 ਕਿਲੋ ਵੇਟ ਹੁੰਦਾ ਜੀ ਇਹਦੇ ਵਿੱਚ ਕੇਨੂ ਦਾ। ਹਾਂਜੀ ਦੋਸਤੋ, ਅਮਰੂਦ ਕਿਸੇ ਨੂੰ ਵੀ ਚਾਹੀਦੇ ਆ, ਬੰਦ ਕ੍ਰੇਟ ਚਾਹੀਦੇ ਆ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ। ਤੇ ਅਮਰੂਦ ਹੈਗਾ ਬਹੁਤ ਵਧੀਆ ਅਮਰੂਦ ਆ ਜੀ, ਤੇ ਪੂਰਾ ਵਧੀਆ ਲਾਲ ਅਮਰੂਦ ਆ ਜੀ ਅੰਦਰੋਂ। ਜੇ ਕਿਸੇ ਨੇ ਵੀ ਲੈਣਾ ਜੀ ਮਿੱਠਾ ਅਮਰੂਦ ਆ, ਤੇ ਰੇਟ ਰਿਹਾ ਜੀ ਇਹਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ। ਇਹ ਵੀ ਬੰਦ ਕ੍ਰੇਟ ਲੈਣਾ ਪਊਗਾ ਜੀ। ਵੇਟ ਹੈਗਾ ਜੀ ਇਹਦੇ ਵਿੱਚ 22 20 ਤੋਂ ਲੈ ਕੇ 25 ਕਿਲੋ ਤੱਕ ਦਾ ਹੋਊਗਾ ਜੀ ਅਮਰੂਦ ਦਾ weight ਜੀ। ਹਾਂਜੀ ਦੋਸਤੋ, ਜਿਹੜੇ ਜੂਸ ਵਾਲੇ ਕੇਨੂ ਚਾਹੀਦਾ ਤੁਹਾਨੂੰ ਛੋਟੇ ਬਰੀਕ, ਉਹ ਰੇਟ ਮਿਲ ਜੂਗਾ ਜੀ ਤੁਹਾਨੂੰ 20 ਰੁਪਏ ਕਿਲੋ ਰੇਟ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। ਕੇਨੂ ਦਾ ਰੇਟ ਹੈਗਾ ਜੀ ਜਿਹੜਾ ਜੂਸ ਵਾਲੇ ਕੇਨੂ ਆ। ਹਾਂਜੀ, ਅਨਾਰਾਂ ਦਾ ਰੇਟ ਹੈਗਾ ਜੀ, ਇਹ ਵੀ ਘੱਟੋ ਘੱਟ 10 ਕਿਲੋ ਅਨਾਰ ਲੈਣਾ ਪਊਗਾ ਤੇ ਰੇਟ ਹੈਗਾ ਜੀ ਇਹਦਾ ਜੀ 1000 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਮਸੰਮੀ ਦਾ ਰੇਟ ਹੈਗਾ ਜੀ 450 ਰੁਪਏ ਦਾ ਭਾਅ ਜੀ ਮਸੰਮੀ ਦਾ ਜੀ 10 ਕਿਲੋ ਵਾਲੇ ਗੱਟੇ ਦਾ ਜੀ। ਪਾਈਨਐਪਲ ਦਾ ਰੇਟ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈ ਜੀ, 25 ਰੁਪਏ ਕਿਲੋ ਦਾ ਭਾਅ ਹੈ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਬੰਦ ਕਰੇਟਾਂ ਦਾ ਭਾਅ। ਹਾਂਜੀ ਦੋਸਤੋ, ਸਟ੍ਰਾਬੇਰੀ ਦਾ ਰੇਟ ਹੈਗਾ ਜੀ 450 ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। 8 ਪੀਸ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣੇ ਜੀ। ਸਟ੍ਰਾਬੇਰੀ ਦਾ ਰੇਟ ਹੈਗਾ ਜੀ 450 ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦੇ ਰੇਟ ਜੀ, ਤੇ ਪਿਆਜ਼ ਬਾਰੇ ਵੀ ਦੱਸਾਂ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ ਨਵੇਂ ਸਾਲ ਦੇ ਰੇਟ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ ਨਵੇਂ ਆਲੂ ਦਾ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਮੁਬਾਰਕਾਂ ਸਭ ਨੇ ਭਾਈ, ਸਾਰੇ ਦੇਸ਼ਵਾਸੀਆਂ ਨੇ।
ਹਾਂਜੀ, ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ?
ਨਵਾਂ ਆਲੂ ਵਿਕਿਆ 300 ਲੈ ਕੇ 350 ਰੁਪਏ।
ਹਾਂਜੀ ਦੋਸਤੋ, ਨਵੇਂ ਆਲੂ ਦਾ ਭਾਅ ਰਹੇਗਾ ਜੀ 300 ਤੋਂ ਲੈ ਕੇ 350 ਰੁਪਏ ਤੱਕ ਦਾ ਭਾਅ ਰਿਹਾ ਜੀ ਆਲੂ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਆ ਜੀ ਜਿਹੜਾ 350 ਵਾਲਾ ਜੀ, weight ਹੁੰਦਾ ਜੀ ਇਹਦੇ ਵਿੱਚ 50 ਕਿਲੋ ਤੇ 300 ਵਾਲਾ ਵੀ ਪੂਰਾ ਵਧੀਆ ਟੌਪ ਦਾ ਆਲੂ ਆ ਜੀ। ਹਾਂਜੀ, 350 ਵਾਲਾ ਵੀ ਆਲੂ ਪੂਰਾ ਵਧੀਆ ਟੌਪ ਦਾ ਆਲੂ ਆ ਜੀ, ਇਹਦੇ ਵਿੱਚ ਵੀ weight ਹੁੰਦਾ ਜੀ 50 ਕਿਲੋ ਦਾ weight ਹੁੰਦਾ ਜੀ ਗੱਟੇ ਦੇ ਵਿੱਚ ਜੀ। ਹਾਂਜੀ ਦੋਸਤੋ, ਆਪਾਂ ਨਵੇਂ ਸਾਲ ਦੇ ਰੇਟ ਲੈ ਕੇ ਆ ਰਹੇ ਹਾਂਗੇ ਪਿਆਜ਼ ਦੇ ਜੀ। ਆਪਣੀ ਵੀਡੀਓ ਪੂਰੀ ਦੇਖਣੀ, ਸਕਿਪ ਨਹੀਂ ਕਰਨੀ ਕਿਸੇ ਨੇ ਵੀ ਵੀਡੀਓ ਜੀ। ਆਪਾਂ ਪਿਆਜ਼ ਦਾ ਰੇਟ ਦੱਸਾਂਗੇ ਵੀ ਨਵੇਂ ਸਾਲ ਦੇ ਕੀ ਰੇਟ ਆਏ ਨੇ ਜੀ ਪਿਆਜ਼ ਦੇ ਜੀ। ਹਾਂਜੀ ਦੋਸਤੋ, ਤੁਹਾਨੂੰ ਪਿਆਜ਼ ਜਿਹੜਾ 15 ਰੁਪਏ ਕਿਲੋ ਵੀ ਮਿਲ ਜੂ ਜੀ। ਪਿਆਜ਼ ਕਿਸੇ ਨੂੰ ਚਾਹੀਦਾ ਜੀ, ਬੰਦ ਗੱਟਾ ਲੈਣਾ ਪਊਗਾ ਜੀ। weight ਹੁੰਦਾ ਜੀ ਇਹਦੇ ਵਿੱਚ 45 ਕਿਲੋ ਜਾਂ 50 ਕਿਲੋ, 55 ਕਿਲੋ ਤੱਕ ਦਾ weight ਹੁੰਦਾ ਜੀ ਗੱਟੇ ਦੇ ਵਿੱਚ ਤੇ ਰੇਟ ਹੈਗਾ ਜੀ 15 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਜੇ ਹੋਰ ਵੀ ਵਧੀਆ ਪਿਆਜ਼ ਚਾਹੀਦਾ ਜੀ ਤੁਹਾਨੂੰ, 20 ਰੁਪਏ ਕਿਲੋ ਵੀ ਮਿਲ ਜੂਗਾ ਜੀ ਪਿਆਜ਼ ਤੇ ਘੱਟੋ ਘੱਟ ਇਹ ਵੀ ਗੱਟਾ ਲੈਣਾ ਪਊਗਾ ਜੀ। 50 54 ਕਿਲੋ weight ਹੁੰਦਾ ਜੀ ਇਹਦੇ ਵਿੱਚ ਪਿਆਜ਼ ਦਾ ਜੀ weight ਤੇ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਜੇ ਤੁਹਾਨੂੰ ਹੋਰ ਵੀ ਮੋਟਾ ਪਿਆਜ਼ ਚਾਹੀਦਾ ਜੀ, ਇਹਦਾ ਰੇਟ ਹੈਗਾ ਜੀ 23 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਲੈਣੇ ਪੈਣਗੇ ਜੀ ਪਿਆਜ਼ ਦੇ ਜੀ। ਤੇ ਆਪਾਂ ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਕ ਦਾ ਪਿਆਜ਼ ਤਾਂ ਜੀ ਪੂਰਾ ਵਧੀਆ ਟੌਪ ਦਾ ਪਿਆਜ਼ ਹੁੰਦਾ ਜੀ ਨਾਸਕ ਦਾ ਜੀ। ਤੇ ਨਾਸਕ ਦਾ ਪਿਆਜ਼ ਹੈ ਜਿਹੜਾ ਉਹ 25 ਰੁਪਏ ਕਿਲੋ ਵੀ ਮਿਲ ਜੂਗਾ ਜੀ ਨਾਸਕ ਦਾ ਪਿਆਜ਼ ਆ। ਠੀਕ ਹੈ ਜੀ, ਬੰਦ ਗੱਟੇ ਮਿਲ ਜਾਣਗੇ ਜੀ ਨਾਸਕ ਦੇ ਪਿਆਜ਼ ਦੇ ਜੀ 25 ਰੁਪਏ ਕਿਲੋ। ਹਾਂਜੀ, ਹੋਰ ਵੀ ਵਧੀਆ ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪੂਰਾ ਵਧੀਆ ਟੌਪ ਦਾ ਨਾਸਕ ਦਾ ਪਿਆਜ਼ ਆ ਜੀ, 30 ਰੁਪਏ ਕਿਲੋ ਮਿਲੂਗਾ ਜੀ ਗੱਟਾ ਬੰਦ ਜੀ, 30 ਰੁਪਏ ਕਿਲੋ ਜੀ ਨਾਸਕ ਦੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ ਜਿਹੜਾ ਬੰਦ ਗੱਟਿਆਂ ਦਾ ਭਾਅ ਹੈਗਾ ਜੀ ਲਸਣ ਦਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ।